ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਾਂਸੀ ਨੂੰ ਮਾਨੋਂ ਨਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਰੋੜਾਂ ਰੁਪਏ ਹਲਕਾ ਅਮਲੋ ਦੇ ਸਰਕਾਰੀ ਸਕੂਲਾਂ ਨੂੰ ਗ੍ਰਾਂਟ ਭੇਜ ਕੇ ਅਮਲੋ ਦੇ ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕਰਾਏ ਨੇ ਅਸੀਂ ਪਿਛਲੇ 3 ਦਿਨਾਂ ਤੋਂ ਜਿਹੜਾ ਸਿੱਖਿਆ ਕ੍ਰਾਂਤੀ ਆਲਾ ਸਾਡਾ ਪ੍ਰੋਗਰਾਮ ਆ ਉਹਦੇ ਤਹਿਤ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਕੰਮ ਮੁਕੰਮਲ ਹੋਏ ਨੇ ਉਹਨਾਂ ਦੇ ਅਸੀਂ ਉਦਘਾਟਨ ਕਰ ਰਹੇ ਹਾਂ ਜਿੱਥੇ ਵੀ ਜਾਂਦੇ ਹਾਂ ਉੱਤੇ ਟੀਚਰਾਂ ਦੇ ਵਿੱਚ ਬੜਾ ਜਿਹੜਾ ਹੌਸਲਾ ਦੇਖਣ ਨੂੰ ਮਿਲਦਾ ਜਦੋਂ ਕਿ ਉਹਨਾਂ ਦੇ ਸਕੂਲ ਇੰਨੇ ਵਧੀਆ ਤਿਆਰ ਹੋਏ ਨੇ ਤੇ ਟੀਚਰਾਂ ਦਾ ਵੀ ਪੜਾਉਣ ਦਾ ਮਨ ਕਰਦਾ ਤੇ ਬੱਚਿਆਂ ਦੇ ਵਿੱਚ ਵੀ ਪੜਨ ਦਾ ਮਨ ਕਰਦਾ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਤਾਪ ਸਿੰਘ ਮਾਨ ਉਹਨਾਂ ਦਾ ਜਿਨ੍ਹਾਂ ਨੇ ਹਲਕਾ ਅਮਲੋ ਦੇ ਵਿੱਚ ਇੰਨੀ ਗ੍ਰਾਂਟ ਪੇਜ ਕੇ ਹਲਕਾ ਅਮਲੋ ਦੇ ਸਰਕਾਰੀ ਸਕੂਲਾਂ ਵਾਲੇ ਜਿਵੇਂ ਮੇਰੇ ਕੋਲ ਸਪੀਚ ਚ ਦੱਸ ਰਿਹਾ ਸੀਗਾ ਜਿਹੜਾ ਸਕੂਲ ਆਫ ਫੈਮਿਨੈਂਸ ਹੈ ਉਹਦੇ ਵਿੱਚ ਦਾਖਲੇ ਵਾਸਤੇ ਸਾਨੂੰ ਰੋਜ਼ ਕੋਈ ਨਾ ਕੋਈ ਸਪਾਰਸ਼ ਆਉਂਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਸਾਡੇ ਬੱਚੇ ਦੀ ਰਜਿਸਟ੍ਰੇਸ਼ਨ ਰਾਈ ਜਾਵੇ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਨੇ ਤੇ ਸਭ ਤੋਂ ਵੱਡੀ ਐਗਜ਼ਾਮਪਲ ਇਹ ਹੈ ਕਿ ਜਿਹੜੇ ਆਪਣੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਉਹਨਾਂ ਦੇ ਖੁਦ ਦੇ ਬੱਚੇ ਹੁਣ ਪ੍ਰਾਈਵੇਟ ਸਰਕਾਰੀ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਨੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਐਗਜ਼ਾਮਪਲ ਹੈ ਕਿ ਪੰਜਾਬ ਦੇ ਸਰਕਾਰੀ ਸਕੂਲ ਨੇ ਉਹਨਾਂ ਦਾ ਪੱਤਰ ਕਿੰਨਾ ਵਧੀਆ ਹੋਇਆ ਪਹਿਲਾਂ ਨਾ ਉਹ ਪੁਰਾਣੀਆਂ ਸਰਕਾਰਾਂ 'ਚ ਆਪਾਂ ਕਦੇ ਨਹੀਂ ਸੁਣਿਆ ਸੀ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਂਦੇ ਹੋਣਗੇ ਤੁਹਾਨੂੰ ਦਰਜਣਾਂ ਹੀ ਇਹ ਜਿੰਨਸੈਂਪਲ ਮਿਲ ਜਾਣਗੇ ਆ ਅਮਲੋਸ਼ ਸ਼ਹਿਰ ਦੇ ਵਿੱਚ ਇਹ ਤੁਹਾਨੂੰ ਦਰਜਣਾਂ ਹੀ ਜਿੰਨਸੈਂਪਲ ਮਿਲ ਜਾਣਗੀਆਂ ਜਿੱਥੇ ਸਰਕਾਰੀ ਸਕੂਲ ਦੇ ਟੀਚਰ ਨੇ ਜਿਹੜੇ ਉਹਨਾਂ ਦੇ ਬੱਚੇ ਆਪ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ ਦੇਖੋ ਜਿਹੜੀ ਇਹ ਮਹਿੰਮ ਹੈ ਇਹਦੀ ਹਾਲੇ ਸ਼ੁਰੂਆਤ ਹੋਈ ਹੈ ਜਿਹੜੀ ਜਦੋਂ ਨਵੰਬਰ ਮਹੀਨੇ ਮਹਿੰਮ ਹੈ ਦੀ ਸ਼ੁਰੂਆਤ ਹੋ ਰਹੀ ਹੈ ਪਰ ਮੈਨੂੰ ਇਹ ਦੱਸਦੇ ਹੋ ਬੜੀ ਖੁਸ਼ੀ ਹੋ ਰਹੀ ਹੈ ਕਿ ਜਿੰਨਾ ਕਸੀ ਪਿਛਲੇ 2 ਮਹੀਨਿਆਂ 'ਚ ਐਫਰਟ ਕੀਤਾ ਹੈ ਉਹਦੇ ਨਾਲ ਲੋਕਾਂ 'ਚ ਇੰਨਾ ਕ ਹੌਸਲਾ ਤਾਂ ਆ ਗਿਆ ਕਿ ਲੋਕ ਉਹਨਾਂ ਖੁੱਲ੍ਹ ਕੇ ਸਾਨੂੰ ਦੱਸਣ ਲੱਗੇ ਨਹੀਂ ਅਸੀਂ ਹਰੇਕ ਪਿੰਡ ਚ ਜਾਂਦੇ ਜੀ ਤਾਂ ਸਾਨੂੰ ਕਹਿੰਦੇ ਸੀ ਵੀ ਨਸ਼ਾ बिकਦਾ ਪਰ ਜੇ ਅਸੀਂ ਨਾਮ ਬੁਝ ਲੈਂਦੇ ਵੀ ਨਾਮ ਨਹੀਂ ਦੱਸਦੇ ਅਗਲਾ ਤੋਂ ਬਰਾ ਆ ਜਾਂਦਾ ਸੀ ਵਾਲਿਆਂ ਨੂੰ ਐ ਹੁੰਦਾ ਸੀ ਵੀ ਪਤਾ ਨਹੀਂ ਐਕਸ਼ਨ ਲੈਣਗੇ ਨਹੀਂ ਲੈਣਗੇ ਸਾਡੀ ਦੁਸ਼ਮਣੀ ਅਲਹਿਦਾ ਰਹਿ ਜੂਗੀ ਪਰ ਹੁਣ ਲੋਕਾਂ ਚ ਇਹ ਹੌਸਲਾ ਆ ਗਿਆ ਕਿ ਜੇ ਜਦੋਂ ਅਸੀਂ ਨਾਮ ਦੱਸਦੇ ਆ ਤਾਂ ਸਰਕਾਰ ਐਕਸ਼ਨ ਲੈਂਦੀ ਹੈ ਤਾਂ ਏ ਸਟੇਜ ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਹਾਲੇ ਸ਼ੁਰੂਆਤ ਹੈ ਪਰ ਅਸੀਂ 2 ਮਹੀਨਿਆਂ ਚ ਲੋਕਾਂ ਦਾ ਇੰਨਾ ਦਿਲ ਜਿੱਤ ਲਿਆ ਕਿ ਲੋਕ ਸਾਨੂੰ ਖੁਦ ਫੋਨ ਕਰਕੇ ਦੱਸਦੇ ਨੇ ਵੀ ਸਾਡੇ ਇਲਾਕੇ ਦੇ ਵਿੱਚ ਇਹ ਫਲਾਣਾ ਬੰਦਾ ਨਸ਼ਾ ਤਸਕਰੀ ਕਰ ਰਿਹਾ ਹੈ ਤੇ ਮੈਂ ਇਥੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨ ਸਾਡੇ ਦਫ਼ਤਰ ਤੋਂ ਜਾਂ ਕਿਸੇ ਆਮ ਸਿਟੀਜ਼ਨ ਵੱਲੋਂ ਵੀ ਜੇ ਕੋਈ ਜਾਣਕਾਰੀ ਨਸ਼ਾ ਦਸਕਰ ਦੇ ਖਿਲਾਫ ਆਉਂਦੀ ਹੈ ਤਾਂ 24 ਤੋਂ 48 ਘੰਟੇ ਦੇ ਵਿੱਚ ਵਿੱਚ ਉਹ ਤੇ ਐਕਸ਼ਨ ਹੁੰਦਾ ਹੈ ਕਾਰਵਾਈ ਹੁੰਦੀ ਹੈ ਤੁਰੰਤ ਉਹਨਾਂ ਨੂੰ ਚਾਹਨਾ ਜੀ ਜਿਹੜੀ ਸਾਡੇ ਕੋਲੇ ਲਗਭਗ 12 ਲੱਖ ਰੁਪਏ ਦੇ ਲਗਭਗ ਪੈਸਾ ਆਇਆ ਸੀ ਤੇ ਜਿਹੜੀ ਇਹ ਖੂਨ ਦੀ ਜ਼ਮੀਨ ਸੀ ਤਿੰਨ ਬਿਕੇ ਤੋਂ ਲੈ ਕੇ ਚਾਰ ਬਿਕੇ ਦੇ ਦਰਮਿਆਨ ਜਿਹੜੀ ਇਹ ਬੰਜਰ ਸੀਗੀ ਬਿਲਕੁਲ ਟੋਬਾ ਬਣਿਆ ਹੋਦਾ ਸੀ ਇੱਥੇ ਪਿੰਡ ਦਾ ਗੰਦਾ ਪਾਣੀ ਆਉਂਦਾ ਸੀ ਤੇ ਉਹਨਾਂ ਦੀ ਮਿਹਰਬਾਨੀ ਸਦਕਾ ਇਹ ਜਿਹੜਾ ਅੱਜ ਗਰਾਊਂਡ ਬਣਿਆ ਮਿੱਟੀ ਪਾ ਕੇ ਚਾਰ ਦੁਵਾਰੀ ਤਸੀਂ ਕਰ ਦਿੱਤੀ ਆ ਅਜੋ ਕੰਪਲੀਟ ਹੋ ਗਈ ਸੀ ਉਹਦੇ ਬਾਰੇ ਜਿਹੜਾ ਹੈਗਾ ਇਹ ਗਰਾਉਂਡ ਬਣ ਚੁੱਕਿਆ ਜਿੱਥੇ ਪਿੰਡ ਦੇ ਲੋਕਾਂ ਨੂੰ ਬਹੁਤ ਲਾਭ ਮਿਲੇਗਾ ਬੱਚੇ ਇੱਥੇ ਖੇਡਦੇ ਨੇ ਤੇ ਕੋਈ ਕਿਸੇ ਨੇ ਵਿਆਹ ਸ਼ਾਦੀ ਕਰਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਨਾ ਤਾਂ ਉਹਨਾਂ ਲਈ ਇੱਕ ਸੁਵਿਧਾ ਬਣ ਚੁੱਕੀ ਸਰਕਾਰ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ ਇਹਦੇ ਬਾਥਰੂਮ ਵਗੈਰਾ ਦਾ ਚਾਹਲਾ ਕਾਫੀ ਹਾਲ ਮੰਦਾ ਸੀਗਾ ਤੇ ਸਕੂਲ ਦੀਆਂ ਜਿਹੜੀਆਂ ਟਾਈਲਸ ਵਗੈਰਾ ਲਾਈਆਂ ਨੇ ਅਸੀਂ ਫਰਸ਼ਾਂ ਦਾ ਕਾਲ ਖਰਾਬ ਸੀ ਤੇ ਉਹ ਸੀ ਪੂਰਾ ਕੰਪਲੀਟ ਕਰ ਦੁੱਤਾ ਸੋਤਾਂ ਨੂੰ ਪੀ ਲਈ ਕਰਦਾ ਜੀ ਪਿੰਡ ਵਾਸੀਆਂ ਨੂੰ ਵੀ ਤੁਹਾਡੇ ਪਿੰਡ ਦੇ ਵਿੱਚ ਇੱਕ ਸਰਕਾਰੀ ਸੰਸਥਾ ਜੋ ਗਵਰਨਮੈਂਟ ਐਲੀਮੈਂਟਰੀ ਸੁਪਰ ਸਮਾਰਟ ਸਕੂਲ ਕਪੂਰਗੜਾ ਸਟਾਫ ਵੀ ਇੱਥੇ ਪੂਰਾ ਪੜਾਈ ਬਹੁਤ ਵਧੀਆ ਸਾਰੇ ਬੱਚਿਆਂ ਦੇ ਮਾਤਾ ਪਿਤਾ ਨੂੰ ਹੱਥ ਜੋੜ ਕੇ ਰਿਕਵੈਸਟ ਕਰਦਾ ਅਪੀਲ ਕਰਦਾ ਵੀ ਆਪਣੇ ਬੱਚਿਆਂ ਨੂੰ ਇੱਥੇ ਪੜਨ ਲਾਓ ਤੇ ਉਸ ਤੋਂ ਬਾਅਦ ਉਹਨਾਂ ਦਾ ਕੰਪੀਟੀਸ਼ਨ ਕਰਾਓ ਪ੍ਰਾਈਵੇਟ ਸਕੂਲਾਂ ਨਾਲ ਵੀ ਪੜਾਈ ਸਾਡੇ ਸਕੂਲ ਦੀ ਕਿਵੇਂ ਆ ਮਾੜੀ ਹੈ ਚੰਗੀ ਹੈ ਤੁਹਾਡੇ ਕੋਲ ਆਪਣੇ ਆਪ ਪਤਾ ਲੱਗ ਮੈਂ ਨਰਪਾਲ ਸਿੰਘ ਮਾਲੋੜ ਥੈਂਕ ਯੂ ਪਰਦਾਣੀ ਟੀਚਰ ਯੂਨੀਅਨ ਪੰਜਾਬ ਜਰਾ ਦੇ ਸਮੁੱਚੇ মিডিਆ ਰਾਹੀਂ ਬੇਨਤੀ ਕਰਨਾ ਚਾਹਾਂਗਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਾਰੀਆਂ ਹੀ ਸਹੂਲਤਾਂ ਮੁਫਤ ਵਰਦੀਆਂ ਮੁਫਤ ਕਿਤਾਬਾਂ ਮੁਫਤ ਖਾਣਾ ਹੋਰ ਵੀ ਜਿੰਨੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਕਿਰਪਾ ਕਰਕੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਇਹਨਾਂ ਜਿਹੜੀਆਂ ਸਹੂਲਤਾਂ ਦਾ ਲਾਭ ਉਠਾਉਂਦੇ ਹੋਏ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ ਥੋੜਾ ਜਿਹਾ ਇਹ ਪਹਿਲਾਂ ਚੱਲਦਾ ਸੀਗਾ ਜਦੋਂ ਤੋਂ ਸਕੂਲ ਆਫ ਐਮੀਨੈਂਸ ਆਏ ਨੇ ਜਾਂ ਸਕੂਲ ਆਫ ਜਿਹੜੇ ਨਵੇਂ ਸਕੂਲ ਨੇ ਜਾਂ ਨਵੇਂ ਸਟਾਫ ਆ ਰਿਹਾ ਉਹਨਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਨੇ ਤੇ ਉਹ ਥੋੜਾ ਜਿਹਾ ਜਦੋਂ ਦਾ ਅਤਵਾਦ ਦਾ ਟਾਈਮ ਸੀ ਉਸ ਟਾਈਮ ਤੋਂ ਬਾਅਦ ਦੇ ਵਿੱਚ ਥੋੜਾ ਜਿਹਾ ਸਿੱਖਿਆ ਦੇ ਵਿੱਚ ਸਾਡੀ ਸਿੱਖਿਆ ਦੇ ਵਿੱਚ ਸਰਕਾਰੀ ਸਕੂਲਾਂ ਦਾ ਮਿਆਰ ਸੀ